ਸਰਬੱਤ ਮਾਈ ਭਾਈ ਇੱਕ ਵਾਰ ਫੇਰ ਫਤਿਹ ਨਾਲ ਸਾਂਝ ਕਰੀਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇ ਥੱਕ ਗਏ ਹੋ ਤੇ ਆਪਾਂ ਇੱਥੇ ਹੀ ਸਮਾਪਤੀ ਕਰ ਦਿੰਦੇ ਹਾਂ, ਕਿਉਂਕਿ ਫਤਿਹ ਬਹੁਤ ਢਿੱਲੀ ਜੀ ਆ। ਫੇਰ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦਾ ਬਚਨ ਹੈ ਕਿ ਜਦੋਂ ਮਨੁੱਖ ਦੇ ਕੋਲ ਕੇਵਲ ਅਗਿਆਨਤਾ ਹੋਵੇ ਤੇ ਉਹਦੀ ਜਿਹੜੀ ਮੱਤ ਹੈ ਬਹੁਤ ਹੋਸ਼ੀ ਹੋ ਜਾਂਦੀ ਹੈ, ਬਹੁਤ ਨੀਵੀਂ ਹੋ ਜਾਂਦੀ ਹੈ। ਤੇ ਜਦੋਂ ਕੋਲ ਗਿਆਨ ਨਹੀਂ, ਕੇਵਲ ਅਗਿਆਨਤਾ ਹੈ, ਮੱਤ ਹੋਸ਼ੀ ਹੋ ਜਾਵੇ, ਤਾਂ ਫਿਰ ਸਤਿਗੁਰੂ ਜੀ ਕਹਿੰਦੇ ਨੇ ਕਿ ਸਤਿਗੁਰੂ ਜੀ ਦੇ ਦਰ ਦੇ ਉੱਤੇ ਉਸ ਮਨੁੱਖ ਦਾ ਵਿਸ਼ਵਾਸ ਨਹੀਂ ਰਹਿੰਦਾ। ਅੰਤਰ ਅਗਿਆਨ ਭਈ ਮਤ ਮੱਧਮ, ਸਤਿਗੁਰ ਕੀ ਪ੍ਰਤੀਤ ਨਾ। ਇਸੇ ਕਾਰਨ ਹੀ ਫਿਰ ਕਦੀ ਮਨੁੱਖ ਕਿਸੇ ਦਰ ਤੇ, ਕਦੀ ਕਿਸੇ ਧਾਗੇ ਤਵੀਤ ਵਾਲੇ ਕੋਲ, ਕਦੀ ਕਿਸੇ ਸਿਆਣੇ ਦੇ ਕੋਲ, ਕਦੀ ਕਿਤਿਓਂ ਜਲ ਲੈ ਕੇ ਤੁਰਿਆ ਫਿਰਦਾ, ਚਾਹੁੰਦਾ ਕਿ ਕਿਸੇ ਤਰ੍ਹਾਂ ਮੈਨੂੰ ਸੁੱਖ ਮਿਲ ਜਾਵੇ। ਪਰ ਕਬੀਰ ਸਾਹਿਬ ਜੀ ਦਾ ਇਹ ਬਚਨ ਸਾਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਕਿ ਕਦੇ ਜ਼ਿੰਦਗੀ ਦੇ ਅੰਦਰ ਔਖਾ ਸਮਾਂ ਵੀ ਆ ਜਾਵੇ ਤਾਂ ਇਹ ਸਤਿਗੁਰੂ ਜੀ ਦੇ ਦਰ ਨੂੰ ਕਦੇ ਛੱਡਣਾ ਨਹੀਂ ਚਾਹੀਦਾ। ਕਬੀਰ ਸਮੁੰਦ ਨਾ ਛੋਡੀਐ ਜੋ ਅਤ ਖਾਰੋ ਹੋਏ, ਪੋਖਰ ਪੋਖਰ ਢੂੰਡਤੇ ਭਲੋ ਨਾ ਕਹੈ ਕੋਈ। ਸਾਗਰ ਨੂੰ ਛੱਡ ਕੇ ਤੇ ਕੋਈ ਛੱਪੜ ਦੇ ਕਿਨਾਰੇ ਤੇ ਜਾ ਬੈਠੇ, ਉਸ ਨੂੰ ਚੰਗਾ ਨਹੀਂ ਕਿਹਾ ਜਾਂਦਾ। ਛੱਪੜ ਤੇ ਹਮੇਸ਼ਾ ਗੰਦਗੀ ਹੈ, ਸਾਗਰ ਤੇ ਹਮੇਸ਼ਾ ਸਾਨੂੰ ਮੋਤੀ ਮਿਲਣੇ ਨੇ। ਇਸ ਲਈ ਜੇ ਅਸੀਂ ਇਹ ਮੋਤੀ ਚਾਹੁੰਦੇ ਹਾਂ ਤਾਂ ਫਿਰ ਗੁਰੂ ਸਾਗਰ ਦੇ ਕੋਲ ਆਉਣਾ ਬਣਦਾ ਹੈ। ਇਹਨਾਂ ਛੱਪੜਾਂ ਟੋਭਿਆਂ ਦਾ ਸਾਨੂੰ ਖਹਿੜਾ ਛੱਡ ਦੇਣਾ ਚਾਹੀਦਾ ਹੈ। ਬਹੁਤ ਧੰਨਵਾਦ ਹੈ ਭਾਈ ਸਰਬਜੀਤ ਸਿੰਘ ਜੀ ਦਾ, ਜਿਨ੍ਹਾਂ ਸਤਿਗੁਰੂ ਜੀ ਦੇ ਅਮੋਲਕ ਬਚਨਾਂ ਦੀ ਵਿਚਾਰ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ। ਹੁਣ ਕੁਝ ਸਮਾਂ ਜੇਕਰ ਆਪ ਜੀ ਨੇ ਸਾਥ ਦਿੱਤਾ ਤੇ ਅਸੀਂ ਇੱਥੇ ਵਿਚਾਰ ਚਰਚਾ, ਜਿਸ ਨੂੰ ਅਸੀਂ Sawal Jawab ਕਹਿੰਦੇ ਹਾਂ, ਉਹ ਅਸੀਂ ਆਰੰਭ ਕਰ ਰਹੇ ਹਾਂ। ਤੇ ਭਾਈ ਸੁਖਵਿੰਦਰ ਸਿੰਘ ਜੀ ਦਦੇਹਰ ਆਪ ਜੀ ਵੱਲੋਂ ਆਏ ਹੋਏ ਸਵਾਲਾਂ ਦੇ ਉੱਤੇ ਗੁਰਬਾਣੀ ਔਰ ਸਿੱਖ ਰਹਿਤ ਮਰਯਾਦਾ ਨੂੰ ਸਾਹਮਣੇ ਰੱਖਦੇ ਹੋਏ ਇਸ ਦਾਇਰੇ ਵਿੱਚ ਰਹਿੰਦਿਆਂ ਹੋਇਆਂ ਵਿਚਾਰ ਪੇਸ਼ ਕਰਨਗੇ। ਇੱਕ ਸਵਾਲ ਮੈਂ ਪਹਿਲੇ ਦੀਵਾਨਾਂ ਦੇ ਵਿੱਚ ਜਿਹੜਾ ਅਕਸਰ ਸਾਨੂੰ ਆਉਂਦਾ ਔਰ ਇਸ ਇਲਾਕੇ ਦੇ ਅੰਦਰ ਸਾਨੂੰ ਇਹ ਆਮ ਤੌਰ ਤੇ ਮਿਲਦਾ ਹੈ ਸਵਾਲ ਕਿ ਮੜੀਆਂ ਕਬਰਾਂ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲਿਜਾ ਕੇ ਤੇ ਉੱਥੇ ਅਖੰਡ ਪਾਠ ਸਾਹਿਬ ਕੀਤਾ ਜਾਂਦਾ ਹੈ। ਸੋ ਇਹਦੇ ਉੱਤੇ ਜਿੰਨੀ ਦੇਰ ਤੱਕ ਭਾਈ ਸੁਖਵਿੰਦਰ ਸਿੰਘ ਜੀ ਵਿਚਾਰ ਦਿੰਦੇ ਨੇ, ਆਪ ਜੀ ਆਪਣੇ ਸਵਾਲ ਸਾਨੂੰ ਨੋਟ ਕਰਵਾ ਸਕਦੇ ਹੋ ਕਿ ਮੜੀਆਂ ਕਬਰਾਂ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਣਾ ਚਾਹੀਦਾ ਹੈ ਔਰ ਅਖੰਡ ਪਾਠ ਸਾਹਿਬ ਹੋਣਾ ਚਾਹੀਦਾ ਹੈ।
ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਪਿਆਰ ਸਹਿਤ ਜੁੜ ਕੇ ਬੈਠੇ ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਪਾਵਨ ਹਜ਼ੂਰੀ ਵਿੱਚ ਜੁੜ ਕੇ ਆਪ ਜੀ ਨੇ ਸਤਿਗੁਰੂ ਜੀ ਦੀ ਬਾਣੀ ਦਾ ਪਾਠ, ਕੀਰਤਨ ਔਰ ਗੁਰਮਤਿ ਦੀਆਂ ਵਿਚਾਰਾਂ ਸ਼ਰਵਣ ਕੀਤੀਆਂ ਹਨ। ਜੇਕਰ ਆਪ ਜੀ ਨੇ ਥੋੜਾ ਜਿਹਾ ਧਿਆਨ ਇਕਾਗਰ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਇਸ ਪਾਵਨ ਬਾਣੀ ਨੂੰ ਸਮਝਣ ਦਾ ਯਤਨ ਕੀਤਾ ਹੋਵੇਗਾ, ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਸਾਡੇ ਅੰਦਰੋਂ ਭਰਮ ਟੁੱਟੇਗਾ ਔਰ ਵਿਸ਼ਵਾਸ ਵਧੇਗਾ। ਜਦੋਂ ਅਸੀਂ ਗੱਲ ਨੂੰ ਧਿਆਨ ਨਾਲ ਸੁਣਦੇ ਨਹੀਂ, ਅੱਧੀ ਕੁ ਗੱਲ ਕੋਈ ਹੋਰ ਸੁਣ ਲਈ, ਅੱਧੀ ਕੁ ਕੋਈ ਹੋਰ ਸੁਣ ਲਈ, ਸਾਡੇ ਅੰਦਰ ਵਿਸ਼ਵਾਸ ਵਧਣ ਦੀ ਜਗ੍ਹਾ ਹੋਰ ਵੱਡਾ ਇੱਕ ਭਰਮ ਪੈਦਾ ਹੋ ਜਾਂਦਾ ਵੀ ਇਹ ਗੱਲ ਐਵੇਂ ਨਹੀਂ, ਇਹ ਗਲਤ ਕਹਿ ਦਿੱਤੀ ਹੈ। ਖਿਮਾ ਕਰਿਓ, ਸਾਨੂੰ ਕਈ ਵਾਰ ਇਸ ਤਰ੍ਹਾਂ ਵੀ ਮਹਿਸੂਸ ਹੁੰਦਾ ਹੈ ਕਿ ਅਸੀਂ ਜਦੋਂ ਬਾਣੀ ਦੀ ਗੱਲ ਧਿਆਨ ਨਾਲ ਨਹੀਂ ਸੁਣਦੇ, ਫਿਰ ਕਿਤੇ ਨਾ ਕਿਤੇ ਨਾ ਆਸੇ-ਪਾਸੇ ਖਲੋ ਕੇ ਕਾਨਾਫੂਸੀ ਕਰਦੇ ਹਾਂ, ਵੇਖੋ ਜੀ ਇਹ ਬੰਦੇ ਗਲਤ ਕਹਿੰਦੇ ਨੇ, ਇਹ ਕਹਿੰਦੇ ਆ ਮੜੀਆਂ ਤੇ ਨਹੀਂ ਜਾਣਾ, ਇਹ ਕਹਿੰਦੇ ਡੇਰੇ ਤੇ ਨਹੀਂ ਜਾਣਾ, ਇਹ ਕਹਿੰਦੇ ਸ਼ਰਾਬ ਨਹੀਂ, ਇਹ ਕਹਿੰਦੇ ਆਹ ਨਹੀਂ, ਇਹ ਕਹਿੰਦੇ ਆਹ ਨਹੀਂ। ਹੁਣ ਇਹ ਅਸੀਂ ਨਹੀਂ ਕਹਿੰਦੇ, ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ। ਸਾਨੂੰ ਮੱਥਾ ਟੇਕਣ ਵਾਲਿਆਂ ਨੂੰ ਗੁਰੂ ਸੁਣਾ ਕੇ ਕਹਿੰਦਾ ਆ, ਗੁਰੂ ਕਹਿੰਦਾ ਆ। ਇਹ ਮਾਈਕ ਇੱਥੋਂ ਆਵਾਜ਼ ਲੈ ਕੇ ਸਪੀਕਰ ਦੇ ਰਾਹੀਂ ਤੁਹਾਡੇ ਤੱਕ ਲੈ ਕੇ ਆ ਰਿਹਾ। ਹੁਣ ਜੇ ਕੋਈ ਉੱਠ ਕੇ ਇਸ ਬਕਸੇ ਨੂੰ ਧੱਕਾ ਮਾਰੇ, ਬਕਸੇ ਨਾਲ ਉੱਚਾ ਨੀਵਾਂ ਬੋਲੇ, ਜੇ ਕੋਈ ਬਕਸੇ ਨਾਲ ਵਾਧ ਘਾਟ ਕਰੇ, ਕੋਈ ਤਾਰਾਂ ਖਿੱਚੇ, ਕਸੂਰ ਬਕਸੇ ਦਾ ਥੋੜੀ ਹੈ, ਕਸੂਰ ਬੋਲਣ ਵਾਲੇ ਦਾ ਹੈ। ਮੈਂ ਬੋਲ ਰਿਹਾ, ਇਹ ਮਾਈਕ ਤੇ ਬਕਸੇ ਤੁਹਾਡੇ ਤੱਕ ਆਵਾਜ਼ ਲੈ ਕੇ ਆ ਰਹੇ। ਗੁਰੂ ਸਵਾਰਿਓ, ਕਈ ਵਾਰ ਅਸੀਂ ਬੁਲਾਰਿਆਂ ਦੇ ਉੱਤੇ, ਵਿਅਕਤੀਆਂ ਦੇ ਉੱਤੇ, ਰਾਗੀ ਪ੍ਰਚਾਰਕ ਦੇ ਉੱਤੇ ਦੋਸ਼ ਕੱਢਦੇ ਹਾਂ ਕਿ ਇਹ ਐਵੇਂ ਕਹਿੰਦੇ। ਪਹਿਲਾਂ ਸਾਨੂੰ ਇਹ ਵੇਖਣਾ ਚਾਹੀਦਾ ਵੀ ਬਾਣੀ 'ਚ ਲਿਖਿਆ। ਜੇ ਬਾਣੀ ਕਹਿੰਦੀ ਹੈ ਫਿਰ ਸਾਨੂੰ ਇਤਰਾਜ਼ ਨਹੀਂ ਕਰਨਾ ਚਾਹੀਦਾ, ਫਿਰ ਸਾਨੂੰ ਸਿਰ ਝੁਕਾ ਕੇ ਮੰਨ ਲੈਣਾ ਚਾਹੀਦਾ। ਜੇ ਗੁਰ ਝਿੜਕੇ ਤਾਂ ਮੀਠਾ ਲੱਗੈ। ਜੇ ਗੁਰੂ ਝਿੜਕਦਾ ਹੈ ਗਲਤ ਕੰਮ ਤੋਂ, ਗੁਰੂ ਵਰਜਦਾ ਹੈ, ਤੇ ਸਾਨੂੰ ਮੰਨ ਲੈਣਾ ਚਾਹੀਦਾ, ਮਿੱਠਾ ਕਰਕੇ ਸਿਰ ਝੁਕਾ ਲੈਣਾ ਚਾਹੀਦਾ। ਸਵਾਲ ਆਇਆ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਰੂਪ ਨੂੰ ਮੜੀਆਂ ਕਬਰਾਂ ਤੇ ਲਿਜਾ ਕੇ ਅਖੰਡ ਪਾਠ ਕਰਨੇ ਜਾਂ ਇਸ ਤਰ੍ਹਾਂ ਦੇ ਕੰਮ ਕਰਨੇ ਕੀ ਗੁਰਮਤਿ ਅਨੁਸਾਰ ਹੀ ਹਨ? ਆਓ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛ ਲੈਂਦੇ ਹਾਂ। ਸੱਚੇ ਪਾਤਸ਼ਾਹ, ਕੀ ਤੁਹਾਡੇ ਪਾਵਨ ਸਰੂਪ ਨੂੰ ਕਿਸੇ ਕਬਰ ਤੇ ਲਿਜਾ ਕੇ ਅਖੰਡ ਪਾਠ ਕਰ ਲੈਣਾ ਠੀਕ ਹੈ? ਸੁਣਿਓ ਗੁਰੂ ਗ੍ਰੰਥ ਸਾਹਿਬ ਜੀ ਕੀ ਕਹਿੰਦੇ ਆ। ਸਤਿਗੁਰੂ ਆਖਦੇ, ਦੁਬਿਧਾ ਨਾ ਪੜੋ। ਮੈਂ ਨਹੀਂ ਕਹਿ ਰਿਹਾ ਜੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ, ਆਪ ਪੜ੍ਹ ਲਿਓ। ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਣ ਨਾ ਜਾਈ। ਮੜੀਆਂ ਮਸਾਣਾ ਤੇ ਮੈਂ ਨਹੀਂ ਜਾਂਦਾ, ਦੁਬਿਧਾ ਦੇ ਵਿੱਚ ਪੈ ਕੇ ਰੱਬ ਨੂੰ ਛੱਡ ਕੇ ਮੈਂ ਹੋਰ ਕਿਸੇ ਦੀ ਪੂਜਾ ਨਹੀਂ ਕਰਦਾ। ਮੈਂ ਫੇਰ ਪੜ੍ਹ ਦੇਣਾ, ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਣ ਨਾ ਜਾਈ। ਦੱਸੋ, ਇਸ ਤੋਂ ਵੱਧ ਹੋਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਇੰਨਾ ਕਲੀਅਰ ਤੇ ਸਪਸ਼ਟ ਫੈਸਲਾ ਹੋਰ ਕੀ ਹੋ ਸਕਦਾ? ਜਦੋਂ ਗੁਰੂ ਗ੍ਰੰਥ ਸਾਹਿਬ ਸਾਨੂੰ ਕਹਿ ਰਿਹਾ, ਸਿੱਖਾ ਤੂੰ ਨਾ ਜਾਈਂ, ਨਾ ਦੁਬਿਧਾ ਵਿੱਚ ਪਵੀਂ, ਨਾ ਰੱਬ ਤੋਂ ਬਿਨਾਂ ਕਿਸੇ ਹੋਰ ਦੀ ਪੂਜਾ ਕਰੀਂ, ਤੇ ਫਿਰ ਗੁਰੂ ਨੂੰ ਤਾਂ ਉੱਥੇ ਮੜੀਆਂ ਤੇ ਖੜਨ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ, ਸਵਾਲ ਹੀ ਨਹੀਂ ਪੈਦਾ ਹੁੰਦਾ। ਪਰ ਅਫਸੋਸ ਨਾਲ ਕਹਿਣਾ ਪੈਂਦਾ, ਸਾਡੇ ਲੋਕ ਭੁਲੇਖਿਆਂ 'ਚ ਪਏ ਨੇ। ਔਰ ਮੈਂ ਤਾਂ ਕਈ ਵਾਰ ਕਈਆਂ ਦੀਵਾਨਾਂ ਦੇ ਵਿੱਚ ਇਹ ਵਿਚਾਰ ਵੀ ਦੇ ਚੁੱਕਾ ਹਾਂ ਕਿ ਜਦੋਂ ਅਸੀਂ ਕਿਸੇ ਮੜੀ ਕਬਰ ਤੇ ਅਖੰਡ ਪਾਠ ਕਰਾਉਣ ਦੀ ਜਿੱਦ ਕਰਦੇ ਹਾਂ ਨਾ, ਮੈਂ ਪਿੰਡਾਂ ਦੇ ਵਿੱਚ ਵੇਖਦਾ ਕਈ ਵਾਰ ਝਗੜੇ ਖੜੇ ਹੋ ਜਾਂਦੇ ਨੇ, ਕਈ ਵਾਰ ਪਿੰਡ ਦੋ ਹਿੱਸਿਆਂ 'ਚ ਵੰਡਿਆ ਜਾਂਦਾ ਹੈ। ਕੁਛ ਉਹ ਲੋਕ ਨੇ ਜਿਹੜੇ ਕਹਿੰਦੇ ਅਸੀਂ ਕਰਾਉਣਾ ਹੀ ਕਰਾਉਣਾ ਹੈ, ਕੁਛ ਉਹ ਲੋਕ ਨੇ ਜਿਹੜੇ ਕਹਿੰਦੇ ਅਸੀਂ ਕਰਾਉਣ ਨਹੀਂ ਦੇਣਾ। ਹੁਣ ਦੋਵੇਂ ਧਿਰਾਂ ਹੀ ਆਪਣੇ ਆਪ ਨੂੰ ਸਿੱਖ ਮੰਨਦੀਆਂ ਨੇ, ਦੋਵੇਂ ਧਿਰਾਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੀਆਂ ਨੇ, ਦੋਵੇਂ ਦਾਅਵੇਦਾਰ ਨੇ। ਇੱਕ ਕਹਿੰਦੇ ਅਸੀਂ ਕਰਾਉਣਾ ਹੀ ਕਰਾਉਣਾ, ਦੂਜੇ ਕਹਿੰਦੇ ਅਸੀਂ ਕਰਾਉਣ ਨਹੀਂ ਦੇਣਾ। ਤੇ ਤੀਜੇ ਉਹ ਨੇ ਜਿਹੜੇ ਕਹਿੰਦੇ ਆ, ਹੈ ਉਹ ਵੀ ਸਿੱਖ ਹੀ, ਤੀਜੇ ਉਹ ਨੇ ਜਿਹੜੇ ਕਹਿੰਦੇ ਵੀ ਸਾਨੂੰ ਜਿੱਥੇ ਮਰਜ਼ੀ ਲੈ ਜਾਓ, ਅਸੀਂ ਤੇ ਰੌਲ ਹੀ ਲਾਉਣੀ ਹੈ, ਅਸੀਂ ਤਾਂ ਪੈਸੇ ਚਾਹੀਦੇ ਆ, ਜਿੱਥੇ ਮਰਜ਼ੀ ਕੰਮ ਕਰਾ ਲਓ। ਤੀਜੇ ਉਹ ਵੀ ਹੈਗੇ ਆ, ਹੈ ਉਹ ਵੀ ਸਿੱਖ ਹੀ। ਹੁਣ ਉਹਨਾਂ 'ਚ ਸਮਝਾਉਣ ਦੀ ਸਮਰੱਥਾ ਚਾਹੀਦੀ ਸੀ, ਭਲੇ ਉਹ ਆਹ ਗਲਤ ਹੈ, ਆਹ ਠੀਕ ਹੈ, ਤੁਸੀਂ ਰੋਜ਼ ਦੇ ਪਾਠ ਕਰਨ ਵਾਲੇ ਹੋ, ਪਰ ਨਹੀਂ, ਉਹ ਹਿੰਮਤ ਨਹੀਂ ਰੱਖਦੇ, ਉਹ ਇਸ ਕੰਮ ਵਿੱਚ ਆਉਂਦੇ ਨਹੀਂ। ਖੈਰ, ਮੈਂ ਬੇਨਤੀ ਕਰ ਰਿਹਾ, ਦੋਵੇਂ ਧਿਰਾਂ ਸਿੱਖਾਂ ਦੀਆਂ, ਇੱਕ ਕਹਿੰਦੇ ਕਰਾਉਣਾ, ਦੂਜੇ ਕਹਿੰਦੇ ਨਹੀਂ ਕਰਾਉਣਾ, ਦੋਵੇਂ ਧਿਰਾਂ ਜਿੱਦ ਕਰਦੀਆਂ, ਦੋਵੇਂ ਧਿਰਾਂ ਲੜਾਈ ਦੇ ਉੱਤੇ ਉਤਰੀਆਂ ਹੋਈਆਂ ਨੇ। ਪਰ ਧਿਆਨ ਨਾਲ ਵੇਖਿਓ, ਇੱਕ ਮਿੰਟ ਵਾਸਤੇ ਮੰਨ ਲੈਂਦੇ ਹਾਂ, ਵੀ ਜਿਹੜੇ ਕਹਿੰਦੇ ਅਸੀਂ ਉੱਥੇ ਕਰਾਉਣਾ ਆ, ਕੀ ਉੱਥੇ ਲਿਜਾ ਕੇ ਉਹ ਪਾਠ ਸੁਣਨਾ ਚਾਹੁੰਦੇ ਆ? ਉੱਥੇ ਲਿਜਾ ਕੇ ਉਹ ਪਾਠ ਸਮਝਣਾ ਚਾਹੁੰਦੇ ਆ? ਉੱਥੇ ਪਾਠ ਦੀ ਵੱਧ ਸਮਝ ਆਉਂਦੀ ਆ? ਉੱਥੇ ਜਾ ਕੇ ਇਹਨਾਂ ਨੇ ਮੰਨ ਲੈਣਾ? ਉੱਥੇ ਜਾ ਕੇ ਇਹਨਾਂ ਨੇ ਕੋਲ ਬਹਿਣਾ ਕਿਤੇ? ਨਾ, ਗੱਲ ਉੱਥੇ ਵੀ ਕੋਈ ਨਹੀਂ ਸੁਣਨੀ, ਨਾ ਇਹਨਾਂ ਨੇ ਪੜ੍ਹਨੀ ਆ, ਨਾ ਇਹਨਾਂ ਨੇ ਮੰਨਣੀ ਆ। ਅਸਲ ਵਿੱਚ ਉੱਥੇ ਲਿਜਾ ਕੇ ਵੀ ਇਹਨਾਂ ਨੇ ਉਸੇ ਹੀ ਕਬਰ ਵਾਲੇ ਦੇ ਸਾਹਮਣੇ ਹੀ ਹੱਥ ਜੋੜਨੇ ਆ ਵੀ ਅਸੀਂ ਆ ਆਪਣਾ ਗੁਰੂ ਵੀ ਤੇਰੇ ਕੋਲ ਲੈ ਆਏ ਹਾਂ, ਹੁਣ ਖੁਸ਼ ਹੋ ਜਾ। ਇਹ ਗੁਰੂ ਦੀ ਖੁਸ਼ੀ ਉੱਥੇ ਵੀ ਨਹੀਂ ਚਾਹੁੰਦੇ, ਗੁਰੂ ਦੀ ਗੱਲ ਉੱਥੇ ਜਾ ਕੇ ਵੀ ਨਹੀਂ ਸੁਣਦੇ। ਜੇ ਉੱਥੇ ਲਿਜਾ ਕੇ ਵੀ ਸੁਣ ਲੈਂਦੇ ਨਾ ਤੇ ਸ਼ਾਇਦ ਅਗਲੀ ਵਾਰ ਇਹ ਜਿੱਦ ਨਾ ਕਰਦੇ। ਉੱਥੇ ਵੀ ਸੁਣਿਆ ਕੁਝ ਨਹੀਂ, ਰਹਿ ਕਬਰ ਦੇ ਪੁਜਾਰੀ ਹੈ। ਅਖੀਰ 'ਚ ਮੈਂ ਬੇਨਤੀ ਕਰਦਾ ਗੁਰੂ ਸਵਾਰਿਓ, ਗੁਰੂ ਸਾਡਾ ਜਾਗਦਾ ਹੈ, ਗੁਰੂ ਸਮਰੱਥ ਹੈ। ਸਾਨੂੰ ਗੁਰੂ ਸਾਹਿਬਾਨ ਨੇ, ਗੁਰਸਿੱਖਾਂ ਨੇ ਵੱਡੀਆਂ ਕੁਰਬਾਨੀਆਂ ਕਰਕੇ ਗੁਰੂ ਸਾਹਿਬ ਦਾ ਇਹ ਰਾਹ ਦਰਸਾਇਆ ਹੈ। ਬਾਣੀ ਵਾਲਾ ਇਹ ਰਾਹ ਸਾਨੂੰ ਸਾਡੇ ਇਤਿਹਾਸ ਨੇ, ਗੁਰੂ ਸਾਹਿਬਾਨ ਨੇ ਦੱਸਿਆ ਹੈ, ਇਸ ਰਾਹ ਤੇ ਤੋਰਿਆ ਸਾਨੂੰ। ਕੋਸ਼ਿਸ਼ ਕਰੋ ਮੁਰਦਿਆਂ ਦੀ ਪੂਜਾ ਛੱਡ ਦਿਓ, ਮੁਰਦਿਆਂ ਦੀ ਪੂਜਾ ਨਾਲ ਕੁਝ ਨਹੀਂ ਲੱਭਣਾ। ਸਤਿਗੁਰੂ ਦੀ ਬਾਣੀ ਦਾ ਕਿੰਨਾ ਪਿਆਰਾ ਫੈਸਲਾ ਹੈ, ਜੈਸੋ ਸੇਵੈ ਤੈਸੋ ਹੋਵੈ। ਜਿਹੋ ਜਿਹੇ ਦੀ ਸੇਵਾ ਕਰੋਗੇ, ਜਿਹੋ ਜਿਹਾ ਪੂਜੋਗੇ, ਉਹੋ ਜਿਹਾ ਹੀ ਤੁਹਾਡਾ ਜੀਵਨ ਬਣ ਜਾਏਗਾ। ਜੈਸੋ ਸੇਵੈ ਤੈਸੋ ਹੋਵੈ। ਪੱਥਰ ਪੂਜੋਗੇ ਪੱਥਰ ਦਿਲ ਹੋ ਜਾਓਗੇ, ਮੁਰਦਿਆਂ ਦੀ ਪੂਜਾ ਕਰੋਗੇ ਤੇ ਸੱਚੀ ਜਿਉਂਦੇ ਮੁਰਦਿਆਂ ਵਾਲਾ ਜੀਵਨ ਹੋ ਜਾਏਗਾ। ਅੱਜ ਸਾਡੇ ਸਮਾਜ ਦੇ ਵਿੱਚ ਇਹ ਘਾਟ ਨਹੀਂ ਹੈ, ਇਹ ਘਾਟ ਨਹੀਂ ਹੈ। ਮੁਰਦਿਆਂ ਦੀ ਪੂਜਾ ਕਰਵਾ ਕਰਵਾ ਕੇ ਸਮਾਜ ਨੂੰ ਮੁਰਦਾ ਹਾਣ ਕਰ ਦਿੱਤਾ ਹੈ। ਕੋਸ਼ਿਸ਼ ਕਰੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਜੋ ਕਹਿੰਦੀ ਹੈ, ਪਹਿਲਾਂ ਆਪ ਘਰਾਂ 'ਚ ਬਹਿ ਕੇ ਪੜ੍ਹਨਾ ਸ਼ੁਰੂ ਕਰੋ। ਔਰ ਜਦੋਂ ਘਰਾਂ 'ਚ ਬਹਿ ਕੇ ਆਪ ਪੜ੍ਹਨਾ ਸ਼ੁਰੂ ਕਰੋਗੇ, ਤੁਹਾਨੂੰ ਪਤਾ ਲੱਗੇਗਾ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਿੰਨੇ ਪਿਆਰ ਨਾਲ ਇਹ ਗੱਲ ਸਮਝਾਉਂਦੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਿੰਨੇ ਪਿਆਰ ਨਾਲ ਸਾਨੂੰ ਉੱਚਾ ਸੁੱਚਾ ਜੀਵਨ ਦਿੰਦੀ ਆ। ਇਸ ਉੱਚੇ ਸੁੱਚੇ ਜੀਵਨ ਨੂੰ ਅਸੀਂ ਅਪਣਾਉਣਾ ਹੈ, ਮਨਮਤ ਨੂੰ ਛੱਡਣਾ ਹੈ। ਗੁਰੂ ਸਵਾਰਿਓ, ਜੇ ਅਸੀਂ ਵਿਚਾਰਨਾ ਸ਼ੁਰੂ ਕਰੀਏ, ਕਿਉਂਕਿ ਮੈਂ ਕਈ ਪਹਿਲਾਂ ਵੀ ਆਰੰਭ 'ਚ ਬੇਨਤੀ ਕੀਤੀ ਆ ਔਰ ਕਈ ਦੀਵਾਨਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਲੋਕ ਇਹ ਗੱਲ ਕਹਿੰਦੇ ਨੇ, ਦੇਖੋ ਜੀ ਧਰਮ ਦੇ ਵਿੱਚ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ, ਸ਼ਰਧਾ ਦੇ ਨਾਲ ਜਿਹੜਾ ਵੀ ਕੰਮ ਕਰਨਾ ਤੁਸੀਂ ਸ਼ਰਧਾ ਨਾਲ ਕਰੋ, ਤੁਹਾਨੂੰ ਉਹਦਾ ਫਲ ਜ਼ਰੂਰ ਮਿਲੇਗਾ। ਇਹ ਆਮ ਤੌਰ ਤੇ ਕਿਹਾ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਸ਼ਰਧਾ ਦੀ ਗੱਲ ਕਰਦੀ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਸ਼ਰਧਾ ਦੀ ਗੱਲ ਨੂੰ ਛੱਡਿਆ ਨਹੀਂ, ਸ਼ਰਧਾ ਦੀ ਗੱਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਸਮਝਾਉਂਦੀ ਹੈ। ਗੁਰੂ ਸਾਹਿਬਾਨ ਵੀ ਕਹਿੰਦੇ ਨੇ ਸ਼ਰਧਾ ਹੋਣੀ ਚਾਹੀਦੀ ਹੈ, ਪਰ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ ਹੈ, ਜਦੋਂ ਸ਼ਰਧਾ ਦੀ ਗੱਲ ਆਵੇ ਸ਼ਰਧਾ ਵਾਲੀ ਬਾਤ ਤੁਹਾਡੇ ਸਾਹਮਣੇ ਆਉਂਦੀ ਹੈ, ਸ਼ਰਧਾ ਛੱਡਣੀ ਨਹੀਂ, ਸਗੋਂ ਇੱਕ ਕਦਮ ਹੋਰ ਅੱਗੇ ਪੁੱਟਣਾ ਹੈ, ਇੱਕ ਕਦਮ ਹੋਰ ਅੱਗੇ ਧਰਨਾ ਹੈ। ਸ਼ਰਧਾ ਦੇ ਨਾਲ ਗਿਆਨ ਦਾ ਹੋਣਾ ਅਤ ਜ਼ਰੂਰੀ ਹੈ। ਸ਼ਰਧਾ ਦੇ ਨਾਲ ਗਿਆਨ ਦਾ ਹੋਣਾ ਅਤ ਜ਼ਰੂਰੀ ਹੈ। ਜੇ ਗਿਆਨ ਆ ਜਾਏ ਤੇ ਸ਼ਰਧਾ ਸਫਲ ਹੈ, ਜੇ ਗਿਆਨ ਨਹੀਂ ਤੇ ਇਹ ਸ਼ਰਧਾ ਅੰਧ ਵਿਸ਼ਵਾਸ ਬਣਦਿਆਂ ਦੇਰ ਨਹੀਂ ਲੱਗਦੀ। ਸੁਣਿਓ ਹੁਣ ਮਹਾਰਾਜ ਦੀ ਬਾਣੀ ਦਾ ਫੈਸਲਾ। ਗਿਆਨ ਵਿਹੂਣਾ ਗਾਵੇ ਗੀਤ, ਗਿਆਨ ਵਿਹੂਣਾ ਗਾਵੇ ਗੀਤ, ਭੁੱਖੇ ਮੁੱਲਾਂ ਘਰੇ ਮਸੀਤ। ਮਖੱਟੂ ਹੋਏ ਕੈ ਕੰਨ ਪੜਾਏ, ਫਕਰ ਕਰੇ ਹੋਰ ਜ਼ਾਤ ਗਵਾਏ, ਗੁਰ ਪੀਰ ਸਦਾਏ ਮੰਗਣ ਜਾਏ, ਤਾ ਕੈ ਮੂਲ ਨਾ ਲੱਗੀਐ ਪਾਏ। ਇਹੋ ਜਿਹੇ ਦੇ ਪੈਰੀ ਨਾ ਲੱਗਿਓ ਜਿਹੜਾ ਗੁਰੂ ਪੀਰ ਵੀ ਸਦਾਉਂਦਾ ਤੇ ਫਿਰ ਦੂਜਿਆਂ ਦੇ ਅੱਗੇ ਜਾ ਕੇ ਹੱਥ ਵੀ ਅੜਦਾ, ਮੰਗਣ ਵੀ ਜਾਂਦਾ। ਇਹੋ ਜਿਹੇ ਦੇ ਕੋਲ ਨਾ ਜਾਇਓ, ਇਹੋ ਜਿਹੇ ਦੀ ਪੂਜਾ ਕਰਨ ਦੀ ਲੋੜ ਨਹੀਂ। ਸਤਿਗੁਰੂ ਕਿਰਪਾ ਕਰਨ ਸਾਨੂੰ ਸਮਝ ਆਵੇ, ਸਾਡਾ ਵਿਸ਼ਵਾਸ ਬਣ ਜਾਏ, ਔਰ ਜੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੀ ਸਮਝ ਆ ਜਾਏ ਔਰ ਉਹਦੇ ਤੇ ਵਿਸ਼ਵਾਸ ਬਣ ਜਾਏ, ਸ਼ਰਧਾ ਬਣ ਜਾਏ, ਗੁਰੂ ਨੇ ਆ ਕਿਹਾ ਮੈਂ ਇਹਦੇ ਤੋਂ ਪਿੱਛੇ ਨਹੀਂ ਹਟਣਾ, ਤਾਂ ਗੁਰੂ ਸਵਾਰਿਓ ਇਹ ਜੀਵਨ ਬਦਲ ਜਾਏਗਾ, ਸਮਾਜ ਦੀ ਤਸਵੀਰ ਬਦਲ ਜਾਏਗੀ, ਸਮਾਜ ਦਾ ਰਹਿਣ ਸਹਿਣ ਬਦਲ ਜਾਏਗਾ, ਵਿਹਾਰ ਬਦਲ ਜਾਏਗਾ। ਆਸ ਕਰਦੇ ਹਾਂ ਕਿ ਸਾਡਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪ੍ਰਤੀ ਜਿਹੜਾ ਮੰਨਣ ਦਾ, ਪੜ੍ਹਨ ਦਾ, ਵਿਚਾਰਨ ਦਾ ਢੰਗ ਹੈ, ਉਹ ਠੀਕ ਕਰਨ ਦੀ ਲੋੜ ਹੈ। ਇੱਕ ਸਵਾਲ ਹੋਰ ਆ ਗਿਆ ਜੀ ਅਖੀਰ ਤੇ, ਸਰੋਪਾ ਕਿਸ ਨੂੰ ਦਿੱਤਾ ਜਾ ਸਕਦਾ ਹੈ, ਪਿਛੋਕੜ ਵੀ ਦੱਸੋ। ਸਰੋਪਾ ਕਿਸ ਨੂੰ ਦਿੱਤਾ ਜਾ ਸਕਦਾ ਹੈ ਤੇ ਨਾਲ ਪਿਛੋਕੜ ਵੀ ਦੱਸੋ। ਸਰੋਪੇ ਦਾ ਪਿਛੋਕੜ ਕੀ ਹੈ? ਸਰੋਪਾ ਜਿਹੜਾ ਗੁਰੂ ਘਰ ਵਿੱਚ ਇਹ ਕਿਵੇਂ ਸ਼ੁਰੂ ਹੋਇਆ? ਸੰਖੇਪ ਵਿੱਚ ਰੱਖ ਕੇ ਆਪ ਜੀ ਦੇ ਨਾਲ ਇੱਕ ਇਤਿਹਾਸ ਦਾ ਪੱਖ ਜਿਹੜਾ ਉਹ ਟੂਕ ਮਾਤਰ ਸਾਂਝਾ ਕਰ ਦਿੰਦਾ ਹਾਂ, ਸ਼ਾਇਦ ਸਮਝ ਲੱਗ ਜਾਏ। ਭੰਗਾਣੀ ਦਾ ਯੁੱਧ ਪੜੋਗੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਭੰਗਾਣੀ ਦੇ ਯੁੱਧ ਵਿੱਚ ਭੰਗਾਣੀ ਦੇ ਯੁੱਧ ਦੀ ਤਿਆਰੀ ਕਰ ਰਹੇ ਸਨ ਤੇ ਸੱਚੇ ਪਾਤਸ਼ਾਹ ਜੀ ਦੀ ਫੌਜ ਵਿੱਚ ਜਿਹੜੇ ਪੰਜ ਸੌ ਪਠਾਣ ਭਰਤੀ ਸਨ, ਉਹ ਪੰਜ ਸੌ ਪਠਾਣਾਂ ਵਿੱਚੋਂ ਚਾਰ ਸੌ ਨੜਿਨਵੇਂ ਰਾਤੋਂ ਰਾਤ ਦੌੜ ਗਏ। ਪੀਰ ਬੁੱਧੂ ਸ਼ਾਹ ਦੀ ਸਿਫਾਰਿਸ਼ ਉੱਤੇ ਉਹ ਪਠਾਣ ਭਰਤੀ ਕੀਤੇ ਗਏ ਸਨ। ਚਾਰ ਸੌ ਨੜਿਨਵੇਂ ਉਹ ਪਠਾਣ ਰਾਤੋਂ ਰਾਤ ਦੌੜ ਗਏ। ਉਹਨਾਂ ਵਿੱਚੋਂ ਇੱਕ ਰਹਿ ਗਿਆ ਸੀ ਮਹੰਤ ਕਿਰਪਾਲ ਦਾਸ। ਗੁਰੂ ਸਾਹਿਬ ਦੇ ਚੋਣਵੇਂ ਗਿਣਤੀ ਦੇ ਸੂਰਮੇ ਨੇ, ਜਿਨ੍ਹਾਂ ਦੀ ਇਤਿਹਾਸ ਦੇ ਮੁਤਾਬਕ ਤਕਰੀਬਨ ਤਕਰੀਬਨ ਗਿਣਤੀ ਜਿਹੜੀ ਆ ਦੋ ਹਜ਼ਾਰ ਬਣਦੀ ਹੈ।
ਔਰ ਜਿਹੜੇ ਪਹਾੜੀ ਰਾਜੇ ਸਾਹਮਣੇ ਗੁਰੂ ਸਾਹਿਬ ਦੇ ਮੁਕਾਬਲੇ ਲਈ ਖੜੇ ਨੇ, ਉਹਨਾਂ ਦੀ ਗਿਣਤੀ ਦਸ ਹਜ਼ਾਰ ਹੈ। ਪਹਾੜੀ ਰਾਜਿਆਂ ਦੇ ਜਿੰਨੇ ਸੈਨਿਕ ਨੇ ਜਿਹੜੇ ਲੜਾਈ ਦੇ ਮੈਦਾਨ ਵਿੱਚ ਖੜੇ ਨੇ, ਉਹਨਾਂ ਕੋਲ ਚੰਗੇ ਘੋੜੇ ਨੇ, ਚੰਗੇ ਹਥਿਆਰ ਨੇ, ਚੰਗਾ ਉਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਹੈ, ਸਭ ਕੁਝ ਵਧੀਆ। ਪਰ ਜਿਹੜੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਇਸ ਪੱਖ ਵਿੱਚ ਖੜੇ ਸੂਰਮੇ ਸਿੰਘ ਨੇ, ਉਹਨਾਂ ਦੇ ਕੋਲ ਬਹੁਤੇ ਵਧੀਆ ਘੋੜੇ ਨਹੀਂ, ਕਿਉਂਕਿ ਅਨੰਦਪੁਰ ਸਾਹਿਬ ਨੂੰ ਕਈ ਵਾਰੀ ਘੇਰਾ ਪਿਆ, ਕਈ ਵਾਰੀ ਅਨੰਦਪੁਰ ਛੱਡਣਾ ਪਿਆ। ਵਧੀਆ ਘੋੜੇ ਨਹੀਂ, ਵਧੀਆ ਸ਼ਸਤਰ ਨਹੀਂ, ਔਰ ਕੋਈ ਬਹੁਤਾ ਵਧੀਆ ਖਾਣ ਪੀਣ ਦਾ ਪ੍ਰਬੰਧ ਵੀ ਨਹੀਂ, ਪਰ ਇੱਕ ਵਿਸ਼ਵਾਸ ਐਸਾ ਦ੍ਰਿੜ ਹੈ, ਭਰੋਸਾ ਐਸਾ ਗੁਰੂ ਦੇ ਉੱਤੇ ਹੈ ਕਿ ਡਟੇ ਖੜੇ ਨੇ, ਉਹ ਪਿੱਛੇ ਹਟਣ ਨੂੰ ਤਿਆਰ ਨਹੀਂ। ਦੋ ਹਜ਼ਾਰ ਨੇ ਉਹਨਾਂ ਦਸ ਹਜ਼ਾਰ ਨੂੰ ਮੈਦਾਨ ਛੱਡ ਕੇ ਪਿੱਛੇ ਹਟਣ ਲਈ ਮਜਬੂਰ ਕਰ ਦਿੱਤਾ। ਔਰ ਆਪ ਜੀ ਨੂੰ ਜ਼ਿਕਰ ਮਿਲੇਗਾ, ਭੰਗਾਣੀ ਦਾ ਯੁੱਧ ਪੜੋਗੇ ਤੇ ਪੀਰ ਬੁੱਧੂ ਸ਼ਾਹ ਆਪਣੇ, ਜਦੋਂ ਉਹਨੂੰ ਇਹ ਪਤਾ ਲੱਗਾ ਕਿ ਮੇਰੇ ਰਖਵਾਏ ਹੋਏ ਪਠਾਣ ਦੌੜ ਗਏ ਨੇ, ਪੀਰ ਬੁੱਧੂ ਸ਼ਾਹ ਆਪਣੇ ਪੁੱਤਰਾਂ ਨੂੰ, ਭਰਾਵਾਂ ਨੂੰ ਤੇ ਆਪਣੇ ਸੇਵਕਾਂ ਨੂੰ ਨਾਲ ਲੈ ਕੇ, ਮੁਰੀਦਾਂ ਨੂੰ ਨਾਲ ਲੈ ਕੇ ਐਨ ਮੌਕੇ ਤੇ ਭੰਗਾਣੀ ਦੇ ਯੁੱਧ ਵਿੱਚ ਮਹਾਰਾਜ ਦੇ ਨਾਲ ਜਾ ਖਲੋਤਾ ਸੀ। ਪੀਰ ਬੁੱਧੂ ਸ਼ਾਹ ਦੇ ਪੁੱਤਰ ਵੀ ਸ਼ਹੀਦ ਹੋਏ, ਭਰਾ ਸ਼ਹੀਦ ਹੋਏ, ਉਹਦੇ ਆਪਣੇ ਮੁਰੀਦ ਸ਼ਹੀਦ ਹੋਏ। ਔਰ ਜੰਗ ਦੀ ਸਮਾਪਤੀ ਵੇਲੇ ਜਦੋਂ ਪੀਰ ਬੁੱਧੂ ਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਪਿਆਰ ਨਾਲ ਹੱਥ ਜੋੜ ਕੇ ਕਹਿੰਦਾ, ਸੱਚੇ ਪਾਤਸ਼ਾਹ, ਮੈਂ ਆਪਣੇ ਆਪ ਨੂੰ ਬਹੁਤ ਧੰਨ ਭਾਗ ਸਮਝਦਾ ਹਾਂ, ਵਡਭਾਗਾ ਸਮਝਦਾ ਹਾਂ, ਜੋ ਮੇਰੀ ਇਹ ਥੋੜੀ ਜਿਹੀ ਸੇਵਾ ਗੁਰੂ ਨਾਨਕ ਜੀ ਦੇ ਘਰ ਲਈ ਪ੍ਰਵਾਨ ਹੋਈ ਹੈ। ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ। ਮਹਾਰਾਜ, ਤੁਹਾਡਾ ਇਹ ਸੇਵਕ ਸਦਾ ਹੀ, ਤੁਹਾਡਾ ਇਹ ਸੇਵਕ ਸਦਾ ਹੀ ਤੁਹਾਡੇ ਇਸ ਘਰ ਲਈ ਜੂਝਣ ਲਈ ਜ਼ਿੰਦਗੀ ਦਾ ਆਖਰੀ ਸਾਹ ਤੱਕ ਲਾ ਦੇਣ ਲਈ ਤਿਆਰ ਹੈ। ਜਦੋਂ ਵੀ ਕਦੀ ਯਾਦ ਕਰੋਗੇ, ਮੈਂ ਦਿਨੇ ਰਾਤ ਤੁਹਾਡੀ ਸੇਵਾ ਵਿੱਚ ਹਾਜ਼ਰ ਰਹਾਂਗਾ। ਮਹਾਰਾਜ, ਜਦੋਂ ਵੀ ਕਦੀ ਲੋੜ ਪਵੇ ਮੈਨੂੰ ਯਾਦ ਕਰ ਲੈਣਾ, ਇੱਕ ਛੋਟਾ ਜਿਹਾ ਸੁਨੇਹਾ ਭੇਜ ਦੇਣਾ। ਜੇ ਇਜਾਜ਼ਤ ਹੋਵੇ ਤੇ ਮੈਂ ਵਾਪਸ ਸਢੌਰੇ ਚਲਾ ਜਾਵਾਂ। ਮਹਾਰਾਜ ਨੇ ਆਖਿਆ, ਪੀਰ ਜੀ, ਸਾਨੂੰ ਬੜੀ ਖੁਸ਼ੀ ਹੈ, ਸਾਡੇ ਮਨ ਨੂੰ ਬੜੀ ਤਸੱਲੀ ਹੈ ਕਿ ਤੁਹਾਡੇ ਵਰਗੇ ਲੋਕ ਧਰਮ ਦੀ ਖਾਤਰ ਜੂਝਣ ਲਈ ਅੱਜ ਵੀ ਇਸ ਦੁਨੀਆ ਦੇ ਅੰਦਰ ਕਿਤੇ ਨਾ ਕਿਤੇ ਮੌਜੂਦ ਬੈਠੇ ਨੇ। ਤੁਹਾਡੇ ਅੰਦਰ ਅੱਜ ਵੀ ਸਚਾਈ, ਇਨਸਾਨੀਅਤ ਉਸੇ ਤਰ੍ਹਾਂ ਹੀ ਲਬਾ ਲਬ ਭਰੀ ਪਈ ਹੈ, ਜਿਸ ਤਰ੍ਹਾਂ ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਮਾਜ ਵਿੱਚ ਵੇਖਣੀ ਚਾਹੁੰਦੇ ਆ। ਪੀਰ ਜੀ, ਗੁਰੂ ਨਾਨਕ ਦਾ ਘਰ ਤੁਹਾਡੇ ਤੇ ਬੜਾ ਖੁਸ਼ ਹੈ। ਤੁਹਾਨੂੰ ਕੋਈ ਲੋੜ ਹੋਵੇ, ਤੁਹਾਡੀ ਕੋਈ ਇੱਛਾ ਹੋਵੇ, ਉਹ ਪੂਰੀ ਕੀਤੀ ਜਾ ਸਕਦੀ ਹੈ। ਔਰ ਪੀਰ ਜੀ ਨੇ ਬੜੇ ਪਿਆਰ ਨਾਲ ਹੱਥ ਜੋੜ ਕੇ ਆਖਿਆ ਸੀ, ਮਹਾਰਾਜ, ਮੇਰੀ ਕੋਈ ਇੱਛਾ ਨਹੀਂ, ਮੇਰੀ ਇੱਕੋ ਹੀ ਇੱਛਾ ਸੀ ਜ਼ਿੰਦਗੀ ਵਿੱਚ ਕਿ ਕਦੀ ਮੈਂ ਵੀ ਗੁਰੂ ਨਾਨਕ ਦੇ ਘਰ ਵਿੱਚ ਕੰਮ ਆ ਸਕਾਂ। ਅੱਜ ਮੇਰੀ ਥੋੜੀ ਜਿਹੀ ਸੇਵਾ ਤੁਹਾਡੇ ਦਰ ਤੇ ਕਬੂਲ ਪਈ ਹੈ, ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ। ਇਸ ਤੋਂ ਉੱਤੇ ਹੋਰ ਮੇਰੀ ਕੋਈ ਇੱਛਾ ਨਹੀਂ, ਇੱਕੋ ਹੀ ਇੱਛਾ ਹੈ, ਜਦੋਂ ਗੁਰੂ ਨਾਨਕ ਦੇ ਘਰ ਨੂੰ ਲੋੜ ਪਵੇ, ਮੇਰੀ ਇਸ ਜ਼ਿੰਦਗੀ ਦਾ ਆਖਰੀ ਤੁਪਕਾ ਖੂਨ ਦਾ ਜਿਹੜਾ ਹੈ ਉਹ ਵੀ ਕੁਰਬਾਨ ਹੋਣ ਲਈ ਤਿਆਰ ਹੈ। ਮਹਾਰਾਜ ਨੇ ਕੋਲ ਬੁਲਾਇਆ, ਪੀਰ ਜੀ, ਤੁਹਾਡੇ ਇਸ ਜਜ਼ਬੇ ਤੋਂ ਗੁਰੂ ਨਾਨਕ ਦਾ ਘਰ ਖੁਸ਼ ਹੈ, ਪ੍ਰਸੰਨ ਹੈ, ਫਿਰ ਵੀ ਕੋਈ ਇੱਛਾ ਹੋਵੇ। ਆਖਿਆ, ਮਹਾਰਾਜ ਜੇ ਖੁਸ਼ ਹੋ, ਪ੍ਰਸੰਨ ਹੋ, ਤੇ ਆ ਜਿਹੜੇ ਕੰਘੇ ਨਾਲ ਤੁਸੀਂ ਕੇਸ ਸਵਾਰ ਰਹੇ ਸੀ, ਇਹ ਕੰਘਾ ਮੈਨੂੰ ਬਖਸ਼ ਦਿਓ। ਮੈਂ ਇੱਕ ਨਿਸ਼ਾਨੀ ਯਾਦ ਤੁਹਾਡੇ ਕੋਲੋਂ ਪ੍ਰਾਪਤ ਕਰ ਰਿਹਾ, ਇਹ ਕੰਘਾ ਮੈਨੂੰ ਦੇ ਦਿਓ। ਮਹਾਰਾਜ ਨੇ ਕੰਘਾ ਦਿੱਤਾ। ਸ੍ਰੀ ਸਾਹਿਬ ਪੀਰ ਬੁੱਧੂ ਸ਼ਾਹ ਨੂੰ ਪਕੜਾਈ ਔਰ ਆਪਣੀ ਦਸਤਾਰ ਵਿੱਚੋਂ ਅੱਧੀ ਪਾੜ ਕੇ ਤੇ ਪੀਰ ਬੁੱਧੂ ਸ਼ਾਹ ਨੂੰ ਮਹਾਰਾਜ ਸੱਚੇ ਪਾਤਸ਼ਾਹ ਉਹਦੇ ਗਲ ਵਿੱਚ ਪਾਉਂਦਿਆਂ, ਉਹਨੂੰ ਪਿਆਰ ਵਜੋਂ ਬਖਸ਼ਦਿਆਂ ਬੜੇ ਪਿਆਰ ਨਾਲ ਥਾਪੜਾ ਦੇ ਕੇ ਗਲ ਨਾਲ ਲਾ ਕੇ ਵਿਦਾ ਕਰਦੇ ਨੇ। ਤੇ ਸੱਚੇ ਪਾਤਸ਼ਾਹ ਜੀ ਦੀਆਂ ਇਹ ਬਖਸ਼ਿਸ਼ਾਂ ਲੈ ਕੇ ਜਦੋਂ ਪੀਰ ਬੁੱਧੂ ਸ਼ਾਹ ਆਪਣੇ ਘਰ ਜਾਂਦਾ ਆ ਤਾਂ ਉੱਥੇ ਆਪਣੀ ਘਰਵਾਲੀ ਨੂੰ ਧਰਵਾਸ ਦਿੰਦਿਆਂ, ਕਿਉਂਕਿ ਘਰਵਾਲੀ ਨੇ ਦੇਖਿਆ ਮੇਰੇ ਪੁੱਤਰ ਨਾਲ ਨਹੀਂ, ਇਹ ਸਾਰੇ ਵਾਪਸ ਆਏ, ਮੇਰੇ ਪੁੱਤਰ ਨਾਲ ਨਹੀਂ। ਔਰ ਉਸ ਵਕਤ ਪੀਰ ਬੁੱਧੂ ਸ਼ਾਹ ਨੇ ਉਹ ਦਸਤਾਰ ਵਿਖਾ ਕੇ ਤੇ ਆਪਣੀ ਘਰਵਾਲੀ ਨਸੀਰਾਂ ਨੂੰ ਧਰਵਾਸ ਦਿੱਤਾ ਸੀ। ਆਖਿਆ, ਨਸੀਰਾਂ, ਗਮ ਕਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ, ਮਨ ਨਾ ਹੌਲਾ ਕਰ, ਅੱਖਾਂ ਨਾ ਗਿੱਲੀਆਂ ਕਰ, ਆ ਦੇਖ ਜੇ ਤੇਰੇ ਦੋ ਪੁੱਤਰ ਸ਼ਹੀਦ ਹੋਏ ਨੇ ਤੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦਸਵੇਂ ਨਾਨਕ ਜੀ ਨੇ ਆ ਦਸਤਾਰ ਦੀ ਬਖਸ਼ਿਸ਼ ਕੀਤੀ ਹੈ, ਆਪਣੀ ਪੱਗ ਵਿੱਚੋਂ ਅੱਧੀ ਪੱਗ ਪਾੜ ਕੇ ਮੈਨੂੰ ਦੇ ਦਿੱਤੀ ਹੈ। ਅੱਜ ਤਾਂ ਨਸੀਰਾਂ ਮੇਰੇ ਕਰਮ, ਮੇਰੇ ਭਾਗ ਇੰਨੇ ਬਲਸ਼ਾਲੀ ਹੋ ਗਏ ਕਿ ਗੋਬਿੰਦ ਸਿੰਘ ਮੇਰਾ ਯਾਰ ਬਣ ਗਿਆ। ਅੱਜ ਤਾਂ ਮੇਰੀ ਉਹਦੇ ਨਾਲ ਸਾਂਝ ਬੜੀ ਪੱਕੀ ਬਣ ਗਈ, ਅੱਜ ਤਾਂ ਮੇਰਾ ਪੱਗ ਵੱਟ ਭਰਾ ਬਣ ਗਿਆ। ਔਰ ਗੁਰੂ ਸਵਾਰਿਓ, ਕਦੀ ਏਡੀਆਂ ਵੱਡੀਆਂ ਬਖਸ਼ਿਸ਼ਾਂ ਉਦੋਂ ਗੁਰੂ ਘਰ ਵਿੱਚੋਂ ਪ੍ਰਾਪਤ ਹੁੰਦੀਆਂ ਸਨ ਜਦੋਂ ਸੇਵਾਦਾਰ ਕੋਈ ਵੱਡੀ ਕੁਰਬਾਨੀ ਕਰਦੇ ਸਨ। ਅੱਜ ਇਸ ਸਰੋਪੇ ਦੀ ਅਸੀਂ ਜਿਹੜੀ ਕੀਮਤ ਹੈ ਉਹ ਬੜੀ ਘਟਾ ਲਈ ਹੈ। ਅੱਜ ਇਹ ਸਰੋਪਾ ਅਸੀਂ ਇੱਥੇ ਹੀ ਇੱਕ ਇਲਾਕੇ ਦੇ ਵਿੱਚ ਦੇਖਿਆ, ਉੱਥੇ ਸਰੋਪੇ ਦਿੱਤੇ ਜਾ ਰਹੇ ਸੰਗਤ ਨੂੰ। ਇਸੇ ਇੱਕ ਇਲਾਕੇ ਦੇ ਇਸੇ ਇਲਾਕੇ ਦੇ ਵਿੱਚ ਇੱਕ ਵਾਰੀ ਅਸੀਂ ਦੇਖਿਆ ਸਰੋਪੇ ਦਿੱਤੇ ਜਾ ਰਹੇ ਜਿਹੜੀ ਸੰਗਤ ਆਈ ਹੋਈ ਹੈ। ਔਰ ਅਸੀਂ ਬਾਅਦ ਵਿੱਚ ਇਤਰਾਜ਼ ਵੀ ਕੀਤਾ, ਉਹਨਾਂ ਨੂੰ ਸਮਝਾਇਆ ਵੀ, ਖੈਰ ਉਹ ਸ਼ਾਇਦ ਸਮਝ ਵੀ ਗਏ, ਉਸ ਵਕਤ ਉਹਨਾਂ ਨੇ ਹਾਂ ਵੀ ਕੀਤੀ। ਉਹ ਕੀ ਸੀਗਾ, ਜਿਨ੍ਹਾਂ ਨੇ ਗੁਰਦੁਆਰੇ ਦੀ ਚੱਲ ਰਹੀ ਸੇਵਾ ਦੇ ਵਿੱਚ ਹਜ਼ਾਰ ਰੁਪਈਏ ਤੱਕ ਪਾਇਆ, ਹਜ਼ਾਰ ਤੋਂ ਉੱਤੇ ਜਿਨ੍ਹਾਂ ਨੇ ਪਾਇਆ, ਉਹਨਾਂ ਸਭ ਨੂੰ ਸਰੋਪੇ ਦਿੱਤੇ ਜਾ ਰਹੇ। ਹੁਣ ਅਸੀਂ ਉਹਨਾਂ ਨੂੰ ਇੱਕ ਸਵਾਲ ਕੀਤਾ ਸੀ ਪ੍ਰਬੰਧਕਾਂ ਨੂੰ ਕਿ ਜਿਹਨੇ ਸੌ ਪਾਇਆ ਉਹਦੀ ਸਮਰੱਥਾ ਹੀ ਸੌ ਦੀ ਸੀ, ਕੀ ਉਹ ਸਰੋਪੇ ਦਾ ਹੱਕਦਾਰ ਨਹੀਂ?
ਜਿਹਨੇ ਦੋ ਸੌ ਪਾਇਆ ਉਹ ਸਰੋਪੇ ਦਾ ਹੱਕਦਾਰ ਨਹੀਂ। ਕੋਈ ਰਕਸ਼ਾ ਚਲਾ ਕੇ ਰਕਸ਼ੇ ਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਚਲਾਉਂਦਾ, ਉਹ ਪੰਜਾਹ ਰੁਪਈਏ ਹੀ ਦੇ ਸਕਦਾ। ਕੀ ਉਹ ਆਪਣੀ ਸਮਰੱਥਾ ਨਾਲੋਂ ਵੱਧ ਕੇ ਪੰਜਾਹ ਰੁਪਈਏ ਤੁਹਾਨੂੰ ਦੇ ਰਿਹਾ, ਉਹ ਸਰੋਪੇ ਦਾ ਹੱਕਦਾਰ ਨਹੀਂ? ਹਜ਼ਾਰ ਤੇ ਹਜ਼ਾਰ ਤੋਂ ਉੱਤੇ ਵਾਲੇ ਸਾਰਿਆਂ ਨੂੰ ਸਰੋਪੇ ਦਿੱਤੇ ਜਾ ਰਹੇ, ਥੱਲੇ ਵਾਲਿਆਂ ਨੂੰ ਕੋਈ ਵੀ ਨਹੀਂ। ਅੱਜ ਅਸੀਂ ਸਰੋਪੇ ਦੀ ਇਸ ਤਰ੍ਹਾਂ ਕਦਰ ਘਟਾ ਰਹੇ ਹਾਂ। ਇਹ ਸਰੋਪਾ ਦੇਣ ਦਾ ਢੰਗ ਨਹੀਂ, ਔਰ ਇਸ ਤਰੀਕੇ ਨਾਲ ਸਰੋਪਾ ਜਿਹੜਾ ਹੈ ਉਹ ਸਾਨੂੰ ਲੈਣਾ ਵੀ ਨਹੀਂ ਚਾਹੀਦਾ। ਸਾਨੂੰ ਆਪ ਹੀ ਇਹ ਕਹਿ ਦੇਣਾ ਚਾਹੀਦਾ ਵੀ ਨਹੀਂ, ਮੈਂ ਇਹਦਾ ਹੱਕਦਾਰ ਨਹੀਂ ਹਾਂ। ਹੱਕਦਾਰ ਉਹ ਹੈ ਜਿਹਨੇ ਕੋਈ ਪੰਥ ਲਈ, ਕੌਮ ਲਈ, ਸਮਾਜ ਲਈ ਕੁਰਬਾਨੀ ਕੀਤੀ ਹੈ। ਹੋਰ ਇਸ ਤੋਂ ਅੱਗੇ ਅੱਜ ਸਰੋਪੇ ਦੀ ਕਦਰੀ ਬੇਕਦਰੀ ਜਿਹੜੀ ਅਸੀਂ ਇਸ ਤਰ੍ਹਾਂ ਕੀਤੀ ਹੈ, ਜਿਹੜਾ ਇੱਕ ਧੜੇ ਨੂੰ ਛੱਡ ਕੇ, ਰਾਜਨੀਤਿਕ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ ਜਾਂਦਾ ਨਾ, ਉਹ ਵੀ ਸਰੋਪੇ ਲਈ ਫਿਰਦੇ, ਗੱਡੀਆਂ 'ਚ ਲੱਦੀ ਫਿਰਦੇ ਆ। ਉਹ ਚਾਰ ਚਾਰ ਮੈਂ ਤਾਂ ਖੁੱਲੇ ਸ਼ਬਦਾਂ 'ਚ ਕਹਿਣ ਨੂੰ ਤਿਆਰ ਹਾਂ, ਭਾਵੇਂ ਕੋਈ ਇਤਰਾਜ਼ ਵੀ ਕਰੇ, ਜਿਹੜੀਆਂ ਚਾਰ ਭੇਡਾਂ ਇੱਕ ਥਾਂ ਤੋਂ ਛੱਡ ਕੇ ਦੂਜੇ ਥਾਂ ਤੇ ਉਹ ਚਾਰ, ਉਹ ਵੀ ਸਰੋਪਾ। ਚਲੋ ਅਜੇ ਰੰਗ ਨਹੀਂ ਲੱਥਦਾ ਸਰੋਪੇ ਦਾ, ਉਹ ਦੂਜੇ 'ਚ ਫੇਰ ਉਸੇ ਵੇਲੇ ਬਦਲ ਕੇ। ਇਹ ਹਾਲ ਅਸੀਂ ਕੀਤਾ ਹੋਇਆ। ਇਹ ਕੋਈ ਸਰੋਪੇ ਦੇਣ ਦਾ ਢੰਗ ਨਹੀਂ, ਔਰ ਸਰੋਪੇ ਦੀ ਬੇਕਦਰੀ ਅਸੀਂ ਕਰ ਰਹੇ ਹਾਂ। ਸੋ ਗੁਰੂ ਸਵਾਰਿਓ, ਸਰੋਪੇ ਦੀ ਸਾਨੂੰ ਕਦਰ ਕਰਨੀ ਚਾਹੀਦੀ ਹੈ। ਪਿਛੋਕੜ ਹੈ ਕਿ ਜਿਨ੍ਹਾਂ ਨੇ ਕੁਰਬਾਨੀ ਕੀਤੀ ਉਹਨਾਂ ਨੂੰ ਇਹ ਸਰੋਪਾ ਦਿੱਤਾ ਜਾਂਦਾ ਸੀ, ਔਰ ਅੱਜ ਅਸੀਂ ਇਹ ਸਰੋਪਾ ਜਿਹੜਾ ਹੈ ਐਵੇਂ ਹੀ ਜਣੇ ਖਣੇ ਵੱਲੋਂ ਚੁੱਕ ਕੇ ਜਣੇ ਖਣੇ ਨੂੰ ਵੰਡਿਆ ਜਾ ਰਿਹਾ ਹੈ। ਇਹਦੀ ਬੇਕਦਰੀ ਨਹੀਂ ਕਰਨੀ ਚਾਹੀਦੀ। ਇੱਕ ਤੁਕ ਆਈ ਹੈ ਜੀ, ਅਵਰ ਕਾਜ ਤੇਰੇ ਕਿਤੈ ਨਾ ਕਾਮ, ਅਰਥ ਭਾਵ ਦੱਸੋ, ਕੀ ਸਾਨੂੰ ਕੰਮ ਨਹੀਂ ਕਰਨਾ ਚਾਹੀਦਾ? ਗੁਰੂ ਸਵਾਰਿਓ, ਕੰਮ ਕਰਨ ਤੋਂ ਕਿਤੇ ਵੀ ਗੁਰੂ ਸਾਹਿਬ ਨੇ ਮਨਾ ਨਹੀਂ ਕੀਤਾ। ਤਿੰਨ ਸਿਧਾਂਤ ਤੁਹਾਨੂੰ ਚੇਤੇ ਹੋਣਗੇ: ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਵੰਡ ਕੇ ਹੁਣ ਕੌਣ ਛਕੇਗਾ? ਜਿਹਦੇ ਕੋਲ ਕੁਝ ਹੋਏਗਾ, ਜਿਹਨੇ ਕਿਰਤ ਕੀਤੀ ਹੋਏਗੀ। ਦੱਸੋ ਤਿਆਗੀ ਕੀ ਵੰਡੇਗਾ ਭਲਾ? ਜਿਹੜਾ ਕਿਰਤ ਕਰਨ ਵਾਲਾ ਗ੍ਰਸਤੀ ਹੈ ਉਹੀ ਕੁਝ ਦੇਵੇਗਾ ਨਾ। ਜਿਹੜਾ ਆਪ ਪਹਿਲਾਂ ਹੀ ਨੰਗ ਬੈਠਾ ਔਰ ਪਹਾੜੀ ਤੇ ਚੜ੍ਹ ਕੇ ਬੈਠਾ, ਉਹਨੇ ਕਿਸੇ ਨੂੰ ਕੀ ਦੇਣਾ? ਗੁਰੂ ਸਾਹਿਬ ਨੇ ਕੰਮ ਤੋਂ ਨਹੀਂ ਵਰਜਿਆ। ਗੁਰੂ ਸਾਹਿਬ ਨੇ ਸਿੱਖ ਨੂੰ ਗ੍ਰਸਤੀ ਬਣਾਇਆ, ਔਰ ਗ੍ਰਸਤੀ ਨੂੰ ਕੰਮ ਕਰਨਾ ਜ਼ਰੂਰੀ ਹੈ। ਗ੍ਰਸਤੀ ਦਾ ਕੰਮ ਤੋਂ ਬਿਨਾਂ ਗੁਜ਼ਾਰਾ ਨਹੀਂ ਹੈ। ਗੁਰੂ ਸਾਹਿਬ ਨੇ ਐਵੇਂ ਵੀ ਪਿਆਰ ਨਾਲ ਕਿਹਾ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਹੱਥਾਂ ਪੈਰਾਂ ਨਾਲ ਕੰਮ ਕਰਨਾ, ਕਿਤੇ ਕੰਮ ਛੱਡਣ ਨੂੰ ਨਹੀਂ ਕਿਹਾ। ਸਗੋਂ ਇਸ ਤੁਕ ਵਿੱਚ ਇਹ ਕਿਹਾ, ਭਾਈ ਤੂੰ ਧਰਮੀ ਹੋਣ ਲਈ, ਸਚਿਆਰ ਮਨੁੱਖ ਬਣਨ ਲਈ, ਸਚਿਆਰਾ ਹੋਣ ਲਈ ਜਿਹੜੇ ਤੂੰ ਆਹ ਨਿੱਕੇ ਨਿੱਕੇ ਕਰਮ ਕਾਂਡ ਕਰ ਰਿਹਾ ਨਾ, ਇਹ ਤੇਰੀ ਜ਼ਿੰਦਗੀ ਨੂੰ ਸਚਿਆਰ ਨਹੀਂ ਬਣਾਉਣਗੇ, ਇਹ ਤੇਰੀ ਜ਼ਿੰਦਗੀ ਨੂੰ ਸਚਿਆਰ ਨਹੀਂ ਬਣਾਉਣਗੇ। ਮਿਸਾਲ ਦੇ ਤੌਰ ਤੇ ਜਪਜੀ ਸਾਹਿਬ ਦੀ ਤੁਸੀਂ ਪਹਿਲੀ ਪੌੜੀ ਪੜ੍ਹ ਸਕਦੇ ਹੋ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਤੇ ਅਗਲੀ ਤੋਂ ਕੀ ਹੈ ਭਲਾ?
ਸਹਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਪਹਿਲਾਂ ਸੋਚੈ ਸੋਚ, ਦੂਜੀ ਚੁੱਪੈ ਚੁੱਪ, ਤੀਜੀ ਹੈ ਭੁੱਖਿਆਂ ਭੁੱਖ, ਤੇ ਚੌਥੀ ਤੁਕ ਵਿੱਚ ਮਹਾਰਾਜ ਨੇ ਸਾਂਝਾ ਨੁਕਤਾ ਦਿੱਤਾ ਹੈ, ਇਹੋ ਜਿਹੇ ਹੋਰ ਹਜ਼ਾਰਾਂ ਲੱਖਾਂ ਕਰਮ ਤੂੰ ਆਪਣੀ ਜ਼ਿੰਦਗੀ 'ਚ ਕਰੀ ਜਾ, ਇਹਨਾਂ ਨਾਲ ਕੁਝ ਨਹੀਂ ਹੋ ਸਕਦਾ, ਕੁਝ ਨਹੀਂ ਹੋ ਸਕਦਾ। ਫਿਰ ਮਹਾਰਾਜ ਨੇ ਸਵਾਲ ਪੈਦਾ ਕੀਤਾ, ਜੇ ਤੀਰਥਾਂ ਦੇ ਇਸ਼ਨਾਨ ਨਾਲ ਮੈਂ ਧਰਮੀ ਨਹੀਂ ਹੋ ਸਕਦਾ, ਜੇ ਮੈਂ ਆਪਣਾ ਮੂੰਹ ਬੰਦ ਕਰਨ ਨਾਲ ਮੇਰੇ ਮਨ ਨੂੰ ਸ਼ਾਂਤੀ ਨਹੀਂ ਆ ਸਕਦੀ, ਜੇ ਦੁਨੀਆ ਭਰ ਦੇ ਪਦਾਰਥ ਇਕੱਠੇ ਕਰਨ ਨਾਲ ਮੇਰੀ ਤ੍ਰਿਸ਼ਨਾ ਖਤਮ ਨਹੀਂ ਹੁੰਦੀ, ਜੇ ਇਹੋ ਜਿਹੇ ਹਜ਼ਾਰਾਂ ਲੱਖਾਂ ਹੋਰ ਕਰਮ ਕਰ ਲਵਾਂ ਮੇਰਾ ਜੀਵਨ ਸਚਿਆਰ ਧਰਮੀ ਨਹੀਂ ਬਣਦਾ, ਤਾਂ ਫਿਰ ਕਿਵੇਂ ਸਚਿਆਰਾ ਹੋਈਏ? ਫਿਰ ਸਚਿਆਰੇ ਧਰਮੀ ਅਸੀਂ ਕਿਵੇਂ ਬਣੀਏ? ਕਿਵੇਂ ਕੂੜਾ ਟੁੱਟੈ ਪਾਲ, ਮੇਰੀ ਜ਼ਿੰਦਗੀ ਚੋਂ ਇਹ ਕੂੜ ਦੀ ਕੰਧ ਕਿਵੇਂ ਡਿੱਗੇ? ਤੇ ਸੌਖਾ ਜਿਹਾ ਤਰੀਕਾ ਮਹਾਰਾਜ ਨੇ ਦਰਸਾਇਆ ਜਿਹੜਾ ਸਾਡੇ ਲਈ ਔਖਾ ਲੱਗਦਾ ਹੈ। ਮਹਾਰਾਜ ਕਹਿੰਦੇ ਹੁਕਮ ਰਜ਼ਾਈ ਚੱਲਣਾ ਨਾਨਕ। ਇੱਥੇ ਵੀ ਮਹਾਰਾਜ ਪੰਜਵੇਂ ਪਾਤਸ਼ਾਹ ਇਹੋ ਹੀ ਕਹਿੰਦੇ ਨੇ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਹ ਵਾਹਿਗੁਰੂ ਅਕਾਲ ਪੁਰਖ ਦਾ ਨਾਮ ਹੀ ਤੈਨੂੰ ਸਚਿਆਰ ਜ਼ਿੰਦਗੀ ਦੇਵੇਗਾ, ਧਰਮੀ ਜੀਵਨ ਦੇਵੇਗਾ। ਆ ਜਿਹੜੇ ਤੂੰ ਨਿੱਕੇ ਨਿੱਕੇ ਕਰਮ ਕਾਂਡ ਕਰਦਾ ਫਿਰਦਾ, ਕਦੀ ਕਿਤੋਂ ਪਾਣੀ ਪੀ ਲਾ, ਕਿਤੋਂ ਲਾਚੀਆਂ, ਕਿਤੋਂ ਸੁਆਹ ਖਾ ਲਾ, ਕਿਤੋਂ ਥਾਪੜਾ ਲੈ ਲਾ, ਕਿਤੋਂ ਧਾਗਾ ਲੈ ਲਾ, ਕਿਤੇ ਕਬਰ ਤੇ ਦੀਵਾ ਜਗਾ ਲਾ, ਇਹ ਕਰਮ ਤੇਰੀ ਜ਼ਿੰਦਗੀ ਵਿੱਚ ਸਚਿਆਰਪੁਣਾ ਨਹੀਂ ਲਿਆਉਣਗੇ। ਇਹਨਾਂ ਨੂੰ ਛੱਡਣ ਲਈ ਸਤਿਗੁਰੂ ਆਖਦੇ ਆ, ਕੰਮਕਾਰ ਕਿਰਤ ਛੱਡਣ ਲਈ ਮਹਾਰਾਜ ਕਿਤੇ ਵੀ ਬਾਣੀ 'ਚ ਨਹੀਂ ਆਖਦੇ। ਸੋ ਇੱਥੇ ਹੀ ਇਸ ਦੀਵਾਨ ਦੀ ਸਮਾਪਤੀ ਹੈ ਜੀ। ਜਿਹੜੇ ਦੋ ਸਵਾਲ ਤੁਹਾਡੇ ਵੱਲੋਂ ਆਏ ਉਹਨਾਂ ਦਾ ਅਸੀਂ ਸੰਖੇਪ ਵਿੱਚ ਉੱਤਰ ਦੇਣ ਦੀ ਕੋਸ਼ਿਸ਼ ਕੀਤੀ ਹੈ। ਆਸ ਕਰਦਾ ਕਿ ਆਪ ਜੀ ਹੋਰ ਵਧੇਰੇ ਆਪ ਬਾਣੀ ਪੜ੍ਹਨ ਦੀ ਖੇਚਲ ਕਰੋਗੇ। ਆਸ ਕਰਦੇ ਹਾਂ ਕਿ ਤੁਸੀਂ ਆਪ ਆਪਣੇ ਘਰਾਂ 'ਚ ਬੈਠ ਕੇ ਗੁਰਬਾਣੀ ਨੂੰ ਵਿਚਾਰਨ ਦਾ, ਗੁਰਬਾਣੀ ਨੂੰ ਸਮਝਣ ਦਾ ਯਤਨ ਕਰੋਗੇ। ਪਿਛਲੇ ਕੱਲ੍ਹ ਦੇ ਦਿਨ ਤੋਂ, ਯਾਨੀ ਤੁਸੀਂ ਪਿਛਲੇ ਪੰਜ ਦਿਨਾਂ ਦੇ ਵਿੱਚ ਗੁਰਮਤਿ ਟ੍ਰੇਨਿੰਗ ਕੈਂਪ ਵੀ ਆਪਣੇ ਬੱਚਿਆਂ ਲਈ, ਨੌਜਵਾਨਾਂ ਲਈ ਲਗਾਇਆ। ਵੱਡੀ ਗਿਣਤੀ ਵਿੱਚ ਸਾਧ ਸੰਗਤ ਨੇ ਔਰ ਨੌਜਵਾਨ ਵੀਰਾਂ ਨੇ, ਬੱਚਿਆਂ ਨੇ ਸਾਥ ਦਿੱਤਾ ਹੈ। ਆਸ ਕਰਦੇ ਹਾਂ ਅੱਗੋਂ ਵੀ ਇਸੇ ਤਰ੍ਹਾਂ ਲੱਗੇ ਰਹੋ, ਕਿਉਂਕਿ ਜਿੰਨੀ ਸਮਾਜ ਦੀ ਦੁਰਗਤੀ ਹੈ, ਨਸ਼ੇ ਹੈ, ਹੋਰ ਭਰਮ ਪਖੰਡ, ਲੁੱਟ ਖਸੁੱਟ, ਜਿੰਨੀਆਂ ਬਿਮਾਰੀਆਂ ਸਮਾਜ ਨੂੰ ਚਿੰਬੜ ਰਹੀਆਂ ਨੇ, ਇਹਦੇ ਚੋਂ ਨਿਕਲਣ ਦਾ ਇੱਕੋ ਹੀ ਤਰੀਕਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਲੜ ਫੜ ਲਈਏ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸਾਏ ਹੋਏ ਰਾਹ ਤੇ ਚੱਲ ਪਈਏ ਔਰ ਇਹ ਜ਼ਿੰਦਗੀ ਖੂਬਸੂਰਤ ਹੋ ਜਾਏਗੀ। ਇਹ ਸਮਾਜ ਦੀ ਬਲਦੀ ਹੋਈ ਅੱਗ ਦਾ ਜਿਹੜਾ ਸੇਕ ਹੈ ਉਹ ਸਾਨੂੰ ਨਹੀਂ ਲੱਗੇਗਾ। ਇੱਕੋ ਇੱਕ ਤਰੀਕਾ ਹੈ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਨੂੰ ਆਪ ਪੜ੍ਹਨਾ ਤੇ ਸਮਝਣਾ ਸ਼ੁਰੂ ਕਰ ਦਈਏ। ਸਰਬੱਤ ਸੰਗਤ ਦਾ, ਪ੍ਰਬੰਧਕ ਵੀਰਾਂ ਦਾ ਔਰ ਭਾਈ ਸਾਹਿਬ ਜੀ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੋ ਤੁਸੀਂ ਸਮਾਂ ਕੱਢ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਚਰਨ ਸ਼ਰਨ ਵਿੱਚ ਆਏ, ਬੈਠ ਕੇ ਇਕਾਗਰਤਾ ਨਾਲ ਪਿਆਰ ਨਾਲ ਵਿਚਾਰ ਨੂੰ ਸ਼ਰਵਣ ਕਰਨ ਦਾ ਯਤਨ ਕੀਤਾ ਹੈ। ਜਥੇ ਪਾਸੋਂ ਵਿਚਾਰ ਕਰਦਿਆਂ ਵਿਚਰਦਿਆਂ ਹੋਈਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ। ਕੋਈ ਵੀ ਭੁੱਲ ਗਲਤੀ ਆਪ ਜੀ ਨੂੰ ਨਜ਼ਰ ਆਈ ਹੋਵੇ, ਉਹ ਚੇਤੇ ਵਿੱਚ ਨਹੀਂ ਰੱਖਣੀ, ਉਸ ਨੂੰ ਇੱਥੇ ਹੀ ਛੱਡ ਜਾਣਾ।
ਔਰ ਜੇ ਕੋਈ ਗੱਲ ਚੰਗੀ ਲੱਗੀ ਹੋਵੇ, ਉਹ ਸਾਡੀ ਨਹੀਂ, ਇਹ ਨਾ ਕਹਿਣਾ ਕਿ ਇਹਨਾਂ ਨੇ ਕਹੀ ਹੈ। ਉਹ ਜਿਹੜੀ ਵੀ ਗੱਲ ਚੰਗੀ ਲੱਗੀ, ਉਹ ਸਾਡੀ ਨਹੀਂ, ਉਹ ਸਤਿਗੁਰੂ ਜੀ ਦੀ ਜਾਣ ਕੇ ਸਤਿਗੁਰੂ ਜੀ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਆਪਣੇ ਪੱਲੇ ਬੰਨ੍ਹ ਕੇ ਜ਼ਿੰਦਗੀ ਵਿੱਚ ਕਮਾਉਣ ਦਾ ਯਤਨ ਕਰਨਾ ਜੀ। ਸਾਰੀ ਸੰਗਤ ਦਾ, ਪ੍ਰਬੰਧਕ ਵੀਰਾਂ ਦਾ, ਭਾਈ ਸਾਹਿਬ ਜੀ ਦਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।